ਅੱਜ ਹੀ ਪਤਾ ਲੱਗ ਜੂ ਜ਼ੋਰ ਦਾ ਕਿ ਨਹੀਂ।
ਉਵੇਂ ਤਾਂ ਨਹੀਂ ਹੋਇਆ ਹੁਣ ਪੱਟੂਆ।
ਹੈ।
ਆਉਣ ਦੇ ਇੱਕ ਵਾਰੀ ਬੈਕ, ਕੋਈ ਨਹੀਂ।
ਲੋਡਰ ਪਾ ਕਿੱਥੇ ਲਾਣਾ, ਕਿੱਥੇ ਕਿੱਥੇ?
ਚਾਚਾ ਲੋਡਰ ਦੀ ਆ।
ਆਇਆ।
ਚਾਚੇ ਨੂੰ ਦੱਸਿਆ ਹੈਗਾ ਕਿੱਥੇ ਲਾਉਣਾ ਕਿ ਨਹੀਂ। ਸਾਡੇ ਵਾਲਾ ਚਾਚਾ ਟਾਇਰ ਤੇ ਹੋਇਆ ਖੜਾ। ਚਾਚਾ ਪਿੱਛੇ ਹੋ ਖੜ ਜਾ।
ਪਿੱਛੇ ਹੋ ਜਾ ਤੂੰ।
ਚਾਲੂ ਕਰੀ ਬਾਈ ਯਾਰ।
ਆਪਣੇ ਨੇੜੇ ਰਹਿ ਜਾ ਫੋਨ।
ਨੇੜੇ ਹੀ ਆ, ਤੂੰ ਹੋਰ ਨੇੜੇ ਕੀ। ਬਸ ਹੁਣ ਮੁੱਕੀ ਮਾਰੋ ਥੱਲੇ।
ਲੈ ਬਾਈ ਸਾਰਿਆਂ ਨੇ ਇੱਕੋ ਜਿਹਾ ਪਹਿਲਾਂ ਕਰਨਾ ਹਟ ਚੰਗਾ।
ਮੜਾ। ਮੜਾ।
ਉਹਨੇ ਜੋਰ ਨਾਲ, ਇਹਨੇ ਜੋਰ ਨਾਲ, ਉਹ ਛੱਡਿਓ।
ਇੱਧਰ ਹੋਇਆ ਕਿ ਟਰੈਕਟਰ ਇੱਧਰ ਨੂੰ ਘੁਮਾਇਆ ਜਾਂਦਾ।
ਚਲੋ ਹਾਂ, ਸਹੀ ਆ। ਤਣ ਲਾ ਉੱਤੇ ਕਿਹੜਾ ਤਣ ਲਾ ਓਏ।
ਹੁਣ ਜੀ ਉੱਠਣ ਤਾਂ ਨਹੀਂ ਦਿੰਦਾ ਇਹ। ਰੋਕ ਲਾ, ਰੋਕ ਲਾ।
ਬੜਾ ਬੈਕ ਤੋਂ ਪਿੱਛੇ ਹਟ ਲੋ, ਪਿੱਛੇ ਹਟ ਲੋ। ਨਹੀਂ ਹੁੰਦਾ, ਨਹੀਂ ਹੁੰਦਾ। ਬਾਹਰ ਕਰ ਲਾ ਮੜਿਆ ਦੂਜਾ ਲਾ ਲਈ, ਪਰ ਛੱਡਿਆ ਨਹੀਂ ਕਲੱਚ ਤੂੰ। ਛੱਡਿਆ ਬਾਈ, ਉਹਨੇ ਛੱਡਤਾ, ਤੂੰ ਛੱਡਿਆ ਲੇਟ। ਬਰਾਬਰ ਬਰਾਬਰ ਬਰਾਬਰ। ਖੜ ਜੀ, ਤੂੰ ਕਾਹਲ ਨਾ ਕਰੀ ਓਏ। ਰੇਸ ਖਿੱਚ ਲੈ ਇੱਕ ਵਾਰੀ। ਤਾਣ ਲਾ, ਤਾਣ ਲਾ, ਤਾਣ ਲਾ, ਤਾਣ ਲਾ, ਖੜ ਜਾ।
ਰੋਕ ਲਾ, ਰੋਕ ਲਾ ਬਾਈ।
ਵੇਖ ਲੈ, ਉੱਚਾ ਕੋਈ ਨਹੀਂ,
ਕੁਛ ਨਹੀਂ ਤੰਗਲੀ ਤੋਂ ਬਿਨਾਂ ਨਾ ਕੋਲੇ। ਟਰਾਲੇ ਫਸ ਗਏ ਜੀ ਬੁਰੀ ਤਰ੍ਹਾਂ। ਬੈਠੇ ਆ।
ਟਰਾਲਾ ਇਧਰ ਲੈ ਹੋਇਆ ਬਾਈ।
ਬੈਕ ਤਾਂ ਹੁਣ ਕਿੱਥੋਂ ਕਰੂਗਾ ਇਹ?
ਉਧਰ ਦੀ ਜਾ ਵੜਦਾ ਸੌਖਾ।
ਚੜਦਾ ਹੀ ਐ ਤੇ ਸੁੱਕਾ ਹੀ ਆ ਇਹ।
ਕਾਹਨੂੰ ਸੱਤਾਂ ਜੁੰਝੇ ਵੱਜੇ ਹੋਏ ਆ।
ਉਹ ਇੱਥੇ ਜੁੰਜੂ ਕਿੱਥੋਂ ਮਾਰਤੇ, ਮੱਕੀ ਵੱਢੀ ਆ।
ਮਾਰ ਕੇ ਜਾ ਆ, ਤੇਰੇ ਸਾਹਮਣੇ ਮਾਰੇ ਪਏ, ਦੇਖ ਲਾ। ਆ ਜੁੰਜੂ ਵਾਲੇ ਵੱਜੇ ਪਏ ਆ।
ਬੈਕ ਕਰ ਲੈ ਸੱਚਾ ਮੜਾ।
ਬਹਿ ਗਿਆ ਟਰੈਕਟਰ ਬੈਕ ਕਿਹੜਾ ਹੋਣਾ?
ਯਾਰ ਲੋਡਰ ਸਹੀ ਲੱਗੇ ਹੈਗੇ ਇਹਨਾਂ।
ਸਹੀ ਲੱਗਿਆ ਰੋਡਰ ਨਾਲ ਉਧਰੋਂ।
ਹਾਂ। ਬੈਕ ਕਰਨਾ।
ਹੈਂ? ਲੋਡਰ ਧੱਕ ਮਰਵਾ ਬੈਕ ਮਾੜਾ ਜੀ।
ਨਹੀਂ, ਥੱਲੇ ਤਾਂ ਨਹੀਂ ਲੱਗੀ।
ਉਹ ਟਰਾਲੀ ਆ ਗਿਆ ਤੇ ਫਿਰ ਆ ਕੇ ਦੇਖੋ। ਹੈ? ਇਹ ਤਾਂ ਬੈਠਾ।
ਦੋਨੇ ਜਵਾ ਕੋਡੀ ਵੀ ਟਰਾਲੀ। ਅੱਛਾ, ਮੂਹਰੇ ਪਈ ਤੇ ਲੱਗੀ। ਨਾ ਨਾ, ਟਾਇਰ ਕਿੱਥੇ ਦੇਖ, ਪਈ ਤੇ ਦੇਖ ਟਰਾਲੀ ਉਹ ਮੂਹਰੇ ਲੱਗੀ ਹੋਈ। ਐਡੀ ਹੋਈ ਟਰਾਲੀ ਮੂਹਰੇ।
ਪਰਲੇ ਪਾਸੇ ਵੇਖੋ।
ਪਰਾਂ ਤੋਂ ਤੁਸੀਂ ਲੈ।
ਇਧਰੋਂ ਨਹੀਂ ਲੱਗਦਾ ਲੋਡਰ। ਹੈਲੋ ਜੀ, ਹੈਲੋ। ਤੂੜੀ ਵਾਲੇ ਟਰੈਕਟਰਾਂ ਦੇ ਟਰਾਲੇ ਫਸ ਗਏ ਜੀ, ਉਹ ਕਢਾਈ ਜਾਂਦੇ ਆ। ਹੈਂ?
ਉੱਟਾ ਗੱਡਾ ਲੱਗਿਆ ਇੱਕ ਟਾਇਰ।
ਅੱਛਾ ਜੀ। ਖਿੱਚਦੇ ਆ ਗਏ ਜੀ, ਪਰਲੇ ਪਾਸੇ ਆ।
ਪਿੱਛੇ ਨੂੰ ਨਹੀਂ ਧੱਕਦਾ ਕਿ ਲੋਡਰ ਨੂੰ। ਪਿੱਛੇ ਲਗਾ ਦੇ ਲੋਡਰ ਨੂੰ। ਅੱਗੋਂ ਮਾਰ ਕੇ।
ਜੇ ਫੁੱਟ ਦੀ ਚਾਲ ਬਣ ਗਈ ਨਾ, ਫਿਰ ਲੈ ਜਾਣਗੇ।
ਫਿਰ ਤਾਂ ਲੈ ਜਾਣਗੇ।
ਜੁਗਾੜ ਹੈ ਕੋਈ।
ਓਏ ਓਏ, ਇੱਥੇ ਜੁਗਾੜ ਲੋਡਰ ਤੇ ਲਿਆ ਕੱਢ ਕੇ।
ਟਰੈਕਟਰ ਸਲੋ ਹੁੰਦੇ ਨਾ ਮਗਰ ਮੂਹਰੇ ਫਿਰ ਲੈ ਜਾਂਦੇ।
ਸੰਗਲ ਹੀ ਹੈ ਨਹੀਂ, ਸੰਗਲ ਹੁੰਦਾ ਨਾ ਫਿਰ ਤਾਂ ਲੋਟ ਸੀ।
ਕੋਲ ਰੱਖਿਆ ਕਰੋ।
ਟਰਾਲੀ ਤਾਂ ਬਹੁਤ ਉੱਚੇ ਕੱਲੇ ਉਹ ਬੈਠਾ ਟਾਇਰ ਮਾੜਾ ਜਿਹਾ।
ਦੇਖ ਲੈ ਉਹ ਕਿੱਧਰ ਗਿਆ, ਉੱਟਾ ਕੱਢ ਦੇ। ਆਂਟ ਤਾਂ ਕੱਢਣੀ ਪਊ ਭਰਾ।
ਆਂਟ ਕੱਢ ਲਓ ਮਾੜੀ ਜੀ।
ਨਹੀਂ ਮਾਰਦੇ, ਸਾਡੇ ਕੋਲ ਰੋਜ਼ ਹੀ ਹੁੰਦਾ ਟੋਚਨ। ਅੱਜ ਭੈਣ ਟਰੈਕਟਰ ਫਸਿਆ, ਅੱਜ ਟੋਚਨ ਨਹੀਂ ਹੁੰਦਾ।
ਐਂ ਹੁੰਦਾ, ਉਹ ਫਸਦੇ ਉੱਤੇ ਹੁੰਦਾ ਜਦੋਂ ਨਾ ਹੋਵੇ ਸਾਧਨ ਕੋਲੇ।
ਰਾਤ ਪਰਨਗੇ ਰਾਤ ਹੀ ਫਸ ਗਿਆ ਸੀਗਾ।
ਨਾ ਕਿਵੇਂ ਲੱਗਦਾ ਤੁਹਾਨੂੰ ਭਲਾ?
ਉਹ ਬਾਹਰ ਨਹੀਂ ਗਏ, ਮਾੜਾ ਮੋਟੇ ਬੈਠੇ ਟਾਇਰ ਤੋਂ।
ਉਹ ਸੈੱਟ ਕਰਨਾ ਪਊਗਾ। ਬੈਠਾ ਹੀ ਨਹੀਂ ਟਾਇਰ।
ਟਾਇਰ ਦੇਖ ਲੈ, ਪਰ ਕੱਢਣਾ ਪਊ ਟਾਇਰ।
ਉਹ ਟਾਇਰ ਨਾ ਬਈ।
ਨਹੀਂ ਤੇਰਾ ਉਹ ਜਿਵੇਂ
ਆਇਆ ਰਾਮ ਕਰ।
ਚੱਲ ਹਟਾ ਲੋ।
ਪਿੱਛੇ ਆਪਾਂ ਓਟਾ ਕੱਢ ਦੀ ਬਾਈ।
ਨਹੀਂ ਨਹੀਂ, ਧੱਕ ਕੇ ਪਿੱਛੇ ਆਇਆ ਬੜਾ ਹਟਾ ਸੌਖਾ ਨਿਕਲੂ ਓਟਾ।
ਮਗਰ ਵੇਖੀ ਓਟਾ ਕੋਣੀ ਕਿ ਪਿਛਲੇ ਪਾਸੇ।
ਪਿੱਛੇ ਓਟਾ ਕਿੱਥੇ ਆਪਣੇ ਸਾਫ ਕਰਕੇ
ਮੈਨੂੰ ਦੇਖਣ ਦੇ।
ਪਿੱਛੇ ਸਾਫ ਕਰਕੇ ਲੈ ਗਿਆ ਉਹ।
ਓਟਾ ਕੱਢ ਦੋ, ਅਗਲਾ ਨਿਕਲ ਜੂਗਾ।
ਤੂੰ ਤੇ
ਆ ਟਰਾਲੀ ਔਰ ਪਰ ਇਧਰ ਨਾ ਨੀਵਾਂ ਥੋੜੇ।
ਸਾਰੇ ਪਿੰਡ ਦੇ ਟਰੈਕਟਰ ਜੋੜ ਦੇ।
ਉਹ ਯਾਰ ਬੈਠੀ ਤਾਂ ਹੈ ਹੀ ਨਹੀਂ ਅਜੇ।
ਨੀਵਾਂ
ਬੈਠੀ ਹੈ ਨਹੀਂ।
ਉਹ ਚਾਚਾ ਕਹਿੰਦਾ ਕਰੋ।
ਕਿਹੜੀ ਬੈਠੀ ਹੈ ਟਰਾਲੀ?
ਨਹੀਂ, ਇਹਦੇ ਥੱਲੇ ਮਿੱਟੀ ਕੱਢੋ ਪੂਰੀ।
ਉਹ ਨਹੀਂ ਨਿਕਲ ਜੂ ਟਰਾਲੀ ਵਿੱਚ ਕੋਈ ਨਿਕਲ ਜੂ ਯਾਰ, ਉਹ ਆਂਟ ਬਣੀ ਪਈ ਆ ਮੂਹਰੇ, ਕਲਿਆਣ ਕੱਢ ਦੇਣਾ ਬਸ।
ਅੱਛਾ।
ਹਾਂ।
ਲੈ ਕੱਢ ਕੇ ਦਿਖਾ ਦੇ ਫਿਰ, ਮੈਂ ਇੱਥੇ ਕੋਲ ਹੀ ਆ।
ਚਾਚਾ ਹੀ ਹੈ।
ਕਮਾਲ ਕਰ ਦੋ, ਪਰਲਾ ਟਾਇਰ ਤੇ ਟਰਾਲੀ ਤੁਰੀ ਪਈ ਐ।
ਸਾਈਡ ਲੱਗੀ ਲੱਗੀ ਤਾਂ ਕੁਛ ਨਹੀਂ ਹੁੰਦਾ ਯਾਰ।
ਉਹ ਐਂ ਕਰੋ।
ਫਿਰ ਤਾਂ ਹੀ ਤਾਂ ਤੁਰੀ ਪਈ ਆ ਉਹਦੇ ਤੇ।
ਚੁੱਪ ਕਰ ਯਾਰ, ਕੋਈ ਨਹੀਂ ਕੱਢ ਲਾਂਗੇ। ਤੂੰ ਮੂਹਰੇ ਮੂਹਰੇ ਲਾ ਕੇ ਫੋਟੋ ਮਾੜੀ ਜਿਹੀ ਬੈਕ ਲਾ ਲਾ। ਜਿੰਨੀ ਹਲਦੀ ਉਨੀ ਹਲਵਾ ਲਾ।
ਮੜੀ ਬੈਕ
ਕਰ ਹਲ ਗਈ, ਮੂਹਰੇ ਮਿੱਟੀ ਪਾ ਕੇ ਥੱਲੇ
ਮਿੱਟੀ ਪਾ ਟਾਇਰ ਤੇ, ਟਾਇਰਾਂ ਥੱਲੇ ਮਿੱਟੀ ਕਰ ਲੈ
ਤੇ ਫਿਰ ਇੱਕ ਨਾਲ ਧੂਕੇ ਲੈ ਜਾਣਗੇ, ਇੰਨੇ ਧੂਕੇ।
ਹੱਲ ਕਿਵੇਂ ਜਾਊਗੀ ਪਿੱਛੇ?
ਮੂਹਰੇ ਆਂਟ ਲਵਾ ਦੇ।
ਕਾਲੀ ਲਾ ਓਏ ਪਰਲੇ ਕੋਠੇ, ਕਿੱਧਰ ਗਿਆ ਕਾਲੀ?
ਅੱਧਾ 2 ਮਿੰਟ।
ਹਾਂ ਕਾਲੀ।
ਫੇਰ ਨਿਕਲੂਗੀ ਇਹ। ਇਧਰੋਂ ਟਾਇਰ ਜਦੋਂ ਪਿੱਛੇ ਡਿੱਗ ਪਿਆ ਨਾ ਥੱਲੇ ਐ, ਸਿੱਧੀ ਹੋ ਜੂਗੀ ਟਰੈਕਟਰ ਤੇ ਉਹਦੀ ਨਿਕਲ ਜੂ। ਤੇ ਐ ਭਾਵੇਂ ਨਾ ਤੁਸੀਂ ਪਿੱਛੇ ਕੀ ਤੁਸੀਂ ਹਿਲਾ ਹੀ ਦਿਓ ਇੰਚ।
ਮਾੜਾ ਲਾ ਕੇ।
ਮੈਂ ਵੀ ਕੋਲੇ ਆ।
ਨਹੀਂ ਲੋਡਰ ਵਾਲਾ ਬਾਈ।
ਤੁਸੀਂ ਕਹੀ ਲਿਆਓ ਤਾਂ ਉਰਲਾ ਇਹਦੇ ਮਿੱਟੀ ਕੱਢੋ ਪੂਰੀ। ਇਹ ਐ ਹੋ ਗਿਆ ਨਾ ਸਿੱਧੇ ਟਾਇਰ।
ਹਾਂ, ਫੇਰ
ਤੇ ਟਰੈਕਟਰ ਛੱਡਦਾ ਹੀ ਨਹੀਂ।
ਸੜਕ ਦੇਖ ਲੈਣੇ ਤਾਂ।
ਹੁਣ ਭਾਵੇਂ ਤੁਸੀਂ ਐ ਕਿੰਨਾ ਮਰਜ਼ੀ ਪਿੱਛੇ ਨਹੀਂ ਹੁੰਦਾ ਇਹ, ਤੁਹਾਡੇ ਹਿਸਾਬ ਪਿੱਛੇ ਹੋ ਜੂ। ਨਹੀਂ ਹੁੰਦਾ, ਇਹ ਇੰਚ ਵੀ ਨਹੀਂ ਹਿਲਦਾ।
ਕਹੀ ਹੈਗੀ ਇਹ ਕੋਲੇ।
ਇਹਦੀ ਮਿੱਟੀ ਕੱਢੋ ਕਹੀ ਨਾਲ। ਕਹੀ ਲਿਆਓ ਮੈਂ ਘਰੋਂ। ਪੂਰੀ ਜੱਜ ਕੇ ਮਿੱਟੀ ਕੱਢ ਕੇ ਐਂ ਕਰ ਦਿਓ ਸਿੱਧਾ ਟਰੈਕਟਰ।
ਆ ਤਾਂ ਕੁਛ ਨਹੀਂ, ਉਹ ਤਾਂ ਹੁਣ ਉੱਤੇ ਹੀ ਖੜਾ ਟਾਇਰ।
ਹਾਂ, ਜ਼ਿਆਦੇ ਹੋ ਜੂਗਾ ਫਿਰ ਇਹ।
ਤੇ ਇੰਨਾ ਡੂੰਘੀ ਨਹੀਂ ਬੜੀ। ਪਰਲੀ ਸਾਈਡ ਲਾ ਲਓ। ਲੋਡਰ ਲਿਆ ਪਰਲੀ ਸਾਈਡ ਲਾ ਦੇ ਲੋਡਰ। ਹੁਣ ਤਾਂ ਲੋਡਰ ਲਾ ਲਾ ਇੱਕ ਵਾਰੀ। ਕੇਰਾ ਮਾੜੀ ਚਾਲ ਮਾਰ ਪੱਟ ਕੇ ਦੇ ਲੋਡਰ।
ਪੰਪ ਦਾ ਜ਼ੋਰ ਲਾ ਯਾਰ, ਲਾ।
ਕੋਈ ਜ਼ੋਰ ਲਾ ਦੇ, ਪੰਪ ਵਾਲਾ ਜ਼ੋਰ ਵੀ ਨਹੀਂ ਕੰਮ ਕਰਦਾ।
ਪੰਪ ਵਾਲਾ ਹੀ ਕਰੂਗਾ ਬਾਬਾ।
ਆਹ ਦਿਨਾਂ ਦੇ ਨਾ ਤੁਸੀਂ ਮੇਰੀ ਸੁਣੋ ਗੱਲ। ਇਹਦੇ ਥੱਲੋਂ ਉਰਲੇ ਆਹ ਟਾਇਰ ਨੀ ਨਾ ਥੱਲੇ ਡਿੱਗਦੇ ਐ। ਸਿੱਧੇ ਨਹੀਂ ਹੁੰਦੇ। ਹਾਂ। ਉਹਨਾਂ ਦਾ ਕਰਨੀ। ਇੱਕ ਤਾਂ ਮੂਹਰੋਂ ਟਰਾਲੀ ਊਂ ਲੱਗ ਗਈ ਥੱਲੇ।
ਨਿਕਲ ਜੂਗਾ, ਨਿਕਲ ਜੂਗਾ।
ਸਮਝੇ ਨਾ ਗੱਲ, ਮੂਹਰੋਂ ਲੱਗ ਗਈ ਟਰਾਲੀ।
ਸੋਚਾਂ ਕੱਢ ਪਈ ਆ।
ਤੇ ਟਾਇਰ ਵੀ ਨਹੀਂ ਐ, ਨਿਕਲੂ ਕਿਵੇਂ?
ਮਾੜਾ ਜਿਹਾ ਪਿੱਛੇ ਹਟ ਗਿਆ ਇੱਕ ਵਾਰੀ। ਇਧਰ ਬਾਰ ਨੇਮ ਤਾਂ ਵੱਧ ਗਿਆ।
ਮੁੜੇ ਨਹੀਂ, ਬਸ ਥੋੜਾ ਗਾਹਾਂ ਨੂੰ ਹੋ ਗਿਆ ਟਰੈਕਟਰ। ਟਰਾਲੀ ਲੱਗ ਗਈ ਸਾਰੇ ਪਾਸਿਓਂ ਥੱਲੇ ਤੇ ਹੁਣ ਇਧਰੋਂ ਚੱਕਦੇ ਆਂ, ਥੋੜਾ ਜਿਹਾ ਬੈਕ ਕਰਕੇ ਦੇਖਦੇ ਆਂ, ਜੇ ਬੈਕ ਹੋ ਗਈ ਫਿਰ ਨਿਕਲ ਜੂਗੀ। ਖੜ ਜੀ, ਖੜ ਜੀ, ਖੜ ਜੀ। ਥੱਲੇ ਲੱਗ ਜੂ ਮਗਰ, ਨਹੀਂ ਬੜੀ ਚੱਕੋ। ਹਿੱਲੀ ਨਹੀਂ।
ਨਾ ਹਿਲਦੀ ਨੀ ਟਰਾਲੀ। ਹੁਣ ਤਾਂ ਬੰਦ ਕਰ ਦੇ।
ਮੈਂ ਅੜਦਾ ਜੀ ਕਿੱਥੇ?